ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਵਿੱਚ ਇੱਕ ਨਵ ਵਿਆਹੁਤਾ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਇਸ ਨਵ ਵਿਆਹੁਤਾ ਦਾ ਵਿਆਹ ਮਹਿਜ 4 ਮਹੀਨੇ ਪਹਿਲਾਂ ਹੋਇਆ ਸੀ। ਮ੍ਰਿਤਕ ਨਵ ਵਿਆਹੁਤਾ ਦੀ ਉਮਰ 24 ਸਾਲ ਸੀ। ਮ੍ਰਿਤਕ ਦੀ ਮਾਂ ਨੇ ਆਪਣੀ ਧੀ ਨਾਲ ਹੋਈ ਸਾਰੀ ਵਿਥਿਆ ਬਿਆਨ ਕੀਤੀ ਹੈ। ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਦੀ ਬੇਟੀ ਦਾ ਨਾਮ ਲਵਲੀ ਹੈ। ਉਸ ਦੇ ਵਿਆਹ ਨੂੰ ਅਜੇ 4 ਮਹੀਨੇ ਹੀ ਹੋਏ ਸਨ ਕਿ ਇਹ ਭਾਣਾ ਵਰਤ ਗਿਆ। ਉਹਨਾਂ ਦੱਸਿਆ ਹੈ ਕਿ ਵਿਆਹ ਮਗਰੋਂ 2 ਮਹੀਨੇ ਤਾਂ ਸਭ ਕੁਝ ਠੀਕ ਰਿਹਾ, ਪਰ 2 ਮਹੀਨੇ ਬੀਤਣ ਮਗਰੋਂ ਹਾਲਾਤ ਵਿਗੜਨੇ ਸ਼ੁਰੂ ਹੋ ਗਏ। ਉਹਨਾਂ ਦੀ ਬੇਟੀ ਨੂੰ ਤੰਗ ਪਰੇਸ਼ਾਨ ਕੀਤਾ ਜਾਣ ਲੱਗਾ। ਧੀ ਦੀ ਨਨਾਣ ਅਤੇ ਸੱਸ ਅੰਦਰ ਵੜ ਕੇ ਦੋਵੇਂ ਖਾਣਾ ਖਾ ਲੈਂਦੀਆਂ ਸਨ, ਪਰ ਉਹਨਾਂ ਦੀ ਬੇਟੀ ਨੂੰ ਪੁੱਛਿਆ ਤੱਕ ਨਹੀਂ ਸੀ ਜਾਂਦਾ। ਉਹਨਾਂ ਕਿਹਾ ਹੈ ਕਿ ਉਹਨਾਂ ਦੀ ਬੇਟੀ ਨੇ ਉਹਨਾਂ ਨਾਲ ਕਈ ਵਾਰ ਆਪਣਾ ਦੁੱਖ ਵੀ ਸਾਂਝਾ ਕੀਤਾ ਸੀ, ਪਰ ਉਹ ਬੇਟੀ ਨੂੰ ਇਹ ਕਹਿ ਕੇ ਟਾਲ ਦਿੰਦੇ ਸਨ ਕਿ ਅਜੇ ਤੂੰ ਨਵੀਂ-ਨਵੀਂ ਵਿਆਹੀ ਹੈ, ਸਮੇਂ ਦੇ ਨਾਲ ਸਭ ਕੁਝ ਠੀਕ ਹੋ ਜਾਵੇਗਾ। ਪਰ ਠੀਕ ਤਾਂ ਕੀ ਹੋਣਾ ਸੀ, ਉਹਨਾਂ ਦੀ ਧੀ ਦੀ ਜਾਨ ਹੀ ਚਲੀ ਗਈ। ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਜਾਂਚ ਕਰ ਰਹੀ ਹੈ। ਇਸ ਵੇਲੇ ਹੋਰ ਕੀ ਕੁਝ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਵੀ ਸੁਣਾਉਂਦੇ। ਹਿਤੈਸ਼ੀ ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ।
ਕੀ ਨਾਂ ਜੀ ਇਹਨਾਂ ਦਾ?
ਉਹਨਾਂ ਦਾ ਇੰਦਰਪ੍ਰੀਤ ਵੀ ਹੈ ਤੇ ਲਵਲੀ ਵੀ, ਜ਼ਿਆਦਾ ਹੀ ਲਵਲੀ ਕਹਿੰਦੇ ਨੇ ਘਰ ਇਹਨੂੰ।
ਹੂੰ ਹੂੰ ਕਿੰਨੀ ਉਮਰ ਸੀ ਇਹਨਾਂ ਦੀ?
ਹਾਂ। ਹੈ ਤੇ 24 ਸਾਲ ਲੱਗਾ ਵਿਚਾਰੀ ਨੂੰ।
ਹਾਂ, ਕਿੰਨੀ ਦੇਰ ਹੋਈ ਵਿਆਹ ਨੂੰ?
ਵਿਆਹ ਨੂੰ 4 ਮਹੀਨੇ, ਪੰਜਵਾਂ ਮਹੀਨਾ ਲੱਗਣਾ ਹਜੇ ਤੇ।
ਹਾਂ ਹਾਂ ਤੇ ਕੀ ਗੱਲਬਾਤ ਹੋਈ ਜਿਹੜਾ ਇਹਨਾਂ ਉਹਨਾਂ ਨੇ?
ਗੱਲ ਕੁਛ ਨਹੀਂ ਹੋਈ ਭਾਜੀ, 2 ਮਹੀਨੇ ਤੇ ਬੜੇ ਵਧੀਆ ਰਹੀ ਕੁੜੀ ਮੇਰੀ, ਐਵੇਂ ਕਹੀਏ ਨੌ ਸੱਸ ਐ ਮਾਵਾਂ ਧੀਆਂ ਵਾਂਗ ਰਹੀਆਂ। ਤੇ ਜਦੋਂ ਸੌਣ ਹੀ ਨਾ, ਉਦੋਂ ਅਸੀਂ ਇਹਨਾਂ ਨੂੰ ਕਿਹਾ ਵੀ ਕੁੜੀ ਨੂੰ ਘੱਲ ਦਿਓ। ਇਹ ਕਹਿੰਦੇ ਨਹੀਂ, ਸਾਡੇ 'ਚ ਰਿਵਾਜ ਨਹੀਂ। ਮੈਂ ਚਲੋ ਠੀਕ ਹੈ, ਤੁਹਾਡੇ 'ਚ ਨਹੀਂ ਰਿਵਾਜ ਤੇ ਨਾ ਸਹੀ। ਆਪਾਂ ਕਿਹਾ ਹੀ ਨਹੀਂ ਦੁਬਾਰਾ। ਮੁੜ ਕੇ ਇਹਦੀ ਭੈਣ ਆ ਗਈ ਛੋਟੀ ਜਿਹੜੀ ਛੱਡੀ ਹੋਈ ਹੈ। ਪਤਾ ਨੀ ਵੱਡੀ ਵੱਡੀ ਆ।
ਵੱਡੀ।
ਵੱਡੀ ਹੈ, ਛੋਟੀ ਛੱਡੀ, ਉਹ ਆ ਗਈ। ਉਹਨੇ ਜੀ ਇੱਥੇ ਸੌਣ ਦਾ ਵਰਤ ਰੱਖਿਆ ਨਾਲ ਪੂਜਿਆ। ਮੁੜ ਕੇ ਕਹਿੰਦੀ ਮੈਂ ਵਰਤ ਪੂਜ ਕੇ ਚੱਲ ਜਾਣਾ। ਜੋ ਇਹਨੂੰ ਟੋਚਲ ਕਰਨ ਲੱਗੇ, ਜੋ ਟੋਚਲ ਦੋਵੇਂ ਮਾਵਾਂ ਧੀਆਂ ਕਰਨ ਲੱਗੇ। ਚੀਜ਼ ਲਿਆਣੀ ਤੇ ਆਪ ਦੋਵੇਂ ਅੰਦਰ ਕਮਰੇ ਵੜ ਕੇ ਖਾ ਲੈਂਦੀਆਂ ਸੀ ਤੇ ਇਹਨੂੰ ਨਹੀਂ ਦਿੰਦੀਆਂ। ਤੇ ਜੇ ਜਾਣਾ ਤੇ ਬੂਹਾ ਖੋਲ ਜਾਣਾ ਤੇ ਇਹਨੂੰ ਅੰਦਰ ਹੀ ਅੰਦਰ ਡੱਕ ਜਾਣਾ। ਤੇ ਇਹਨਾਂ ਮੈਂ ਕਹਿਣਾ, ਇਹਦੇ ਪਾਸੇ ਫੋਨ ਜ਼ਰੂਰ ਹੁੰਦਾ ਸੀ। ਇਹਨੇ ਕਹਿਣਾ ਮੰਮੀ ਮੈਨੂੰ ਏਦਾਂ ਕਰਦੀ ਹੈ। ਮੈਂ ਕਹਿਣਾ ਪੁੱਤ ਕੋਈ ਗੱਲ ਨਹੀਂ, ਹਜੇ ਤਾਂ ਨਵੀਂ ਨਵੀਂ, ਥੋੜਾ ਭੇਤ ਪਾ ਲਾ, ਕੋਈ ਗੱਲ ਨਹੀਂ, ਆਪੇ ਸਹੀ ਹੋ ਜਾਊਗਾ, ਆਪੇ ਸਹੀ ਹੋ ਜਾਊਗਾ। ਪਰ ਸਹੀ ਨੂੰ ਕਿ ਬਸ ਸਹੀ ਕਰਦੇ ਕਰਦੇ ਤੇ ਆਹ ਕੁਛ ਹੋ ਗਿਆ। ਆਪਾਂ ਕਰਵਾ ਚੌਥ ਦਾ ਵਰਤ ਦਿੱਤਾ ਵਾ। ਨਾਲ ਮੈਂ ਸਮਾਨ ਲਈ, ਸਾਰਾ ਕੁਛ ਲਿਆਈ, ਭਾਂਡੇ ਵੀ ਲਿਆਈ, ਸਾਰੀ ਚੀਜ਼ਾਂ ਲਿਆਈ ਆ।
ਹੂੰ ਹੂੰ ਇਸ ਬਾਰੇ ਤੁਸੀਂ ਕੋਈ ਪੁਲਿਸ ਨੂੰ ਸੂਚਨਾ ਦਿੱਤੀ?
ਉਹਨਾਂ ਨੇ ਦਿੱਤੀ।
ਹੂੰ ਹੂੰ
ਉਹਨਾਂ ਨੇ ਜਾ ਕੇ ਆ ਕੇ ਵੇਖ ਕੇ ਤੇ ਫਿਰ ਥਾਣੇ ਰਿਪੋਰਟ ਕੀਤੀ।
ਸਰ, ਅੱਜ ਜਿਹੜਾ ਡੇਰਾ ਬਾਬਾ ਨਾਨਕ ਚ ਵਾਰ ਕੀ ਇਹਦਾ ਕੀ
ਸਾਨੂੰ ਸਰ ਸੂਚਨਾ ਮਿਲੀ ਸੀ ਵੀ ਇੰਦਰਪ੍ਰੀਤ ਕੌਰ ਨਾਮ ਦੀ ਲੜਕੀ ਆ, ਜਿਹਦੀ 4 ਮਹੀਨੇ ਪਹਿਲਾਂ ਸ਼ਾਦੀ ਹੋਈ ਆ, ਜਿਸ ਨੇ ਫਾਹ ਲੈ ਲਿਆ। ਇਸ ਸੰਬੰਧੀ ਅਸੀਂ ਉੱਤੇ ਮੌਕੇ ਤੇ ਆਏ ਹਾਂ, ਛਾਣਬੀਣ ਕਰ ਰਹੇ ਹਾਂ। ਉਸ ਤੋਂ ਬਾਅਦ ਜੋ ਵੀ ਕਾਨੂੰਨੀ ਕਾਰਵਾਈ
ਸਰ, ਕੀ ਕਰਦੇ ਹੁੰਦੇ, ਕੋਈ ਐਲੀਗੇਸ਼ਨ?
ਆਪਣੀ ਹਸਬੈਂਡ ਤੇ ਤੇ ਗ੍ਰੈਂਡਮਦਰ ਤੇ।
ਹੂੰ, ਕੀ ਨਾਂ ਜੀ ਉਹਨਾਂ ਦਾ?
ਉਹਨਾਂ ਤੇ ਲਾ ਰਹੇ ਆ ਦੋਸ਼ ਰਮਨ ਕੁਮਾਰ ਸਾਨੂੰ ਤੇ ਸਤਪਾਲ ਆ ਤੇ ਉਹਦੀ ਮਾਤਾ ਵਾ ਗੀਤਾ ਰਾਣੀ, ਉਹਨਾਂ ਦੇ ਦੋਸ਼ ਲਾ ਰਹੇ ਆ ਵੀ ਉਹਨੂੰ ਤੰਗ ਪਰੇਸ਼ਾਨ ਕਰਦੇ ਸੀਗੇ, ਤੰਗ ਪਰੇਸ਼ਾਨੀ ਤੋਂ ਉਹਨੇ ਸੁਸਾਈਡ ਕਰ ਲਿਆ।
ਹੂੰ ਹੂੰ ਹੂੰ। ਸਰ, ਕੀ ਮਤਲਬ ਜਿਹੜੀ ਡੈੱਡ ਬੋਡੀ ਹੈ ਹੁਣ ਕਿੱਥੇ ਕਿੱਥੇ ਕਿ ਭੇਜ?
ਡੈੱਡ ਬੋਡੀ ਸਰ FSL ਦੀਆਂ ਟੀਮਾਂ ਤੋਂ ਬੁਲਾਈਆਂ ਜੀ ਆਪਾਂ, ਮੁਲਾਜ਼ਾ ਤੇ ਕਰਨ ਤੋਂ ਬਾਅਦ ਪੋਸਟਮਾਰਟਮ ਕਰਾ ਕੇ ਤੇ ਕਾਨੂੰਨੀ ਕਾਰਵਾਈ।
ਠੀਕ, ਓਕੇ। ਹੂੰ ਹੂੰ, ਕੀ ਨਾਂ ਜੀ ਇਹਨਾਂ ਦਾ?
ਉਹਨਾਂ